ਵੱਡੇ ਦਿਲ ਨਾਲ ਰਾਹੁਲ ਗਾਂਧੀ ਜੀ ਨੇ ਮਾਫੀ ਮੰਗੀ ਜੋ ਅੱਸੀ ਦੀਆਂ ਘਟਨਾਵਾਂ ਹੋਈਆਂ ਨੇ। ਅੱਜ ਮੈਂ ਤੁਹਾਨੂੰ ਸਦਨ 'ਚ ਬੇਨਤੀ ਕਰਦਾ, ਸਾਰਾ ਦੇਸ਼ ਦੇ ਵਿੱਚ ਪੰਜਾਬੀ ਬੈਠੇ, ਵਿਦੇਸ਼ ਦੇ ਵਿੱਚ ਪੰਜਾਬੀ ਬੈਠੇ ਵੇਖ ਰਹੇ ਨੇ, ਵੱਡਾ ਦਿਲ ਕਰਕੇ ਮਾਫੀ ਮੰਗੋ ਕਿ ਸਾਡਿਆਂ ਤੋਂ ਗਲਤੀਆਂ ਹੋਈਆਂ ਨੇ, ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਦੇ ਹਾਂ, ਜਿਹਦੇ ਕਰਕੇ ਅੱਜ ਜਿਹੜੇ ਸਾਨੂੰ ਆਹ ਦਿਨ ਵੇਖਣੇ ਪੈ ਰਹੇ ਨੇ। ਸੋ ਇਹ ਮੈਂ ਮਾਫੀ ਕਹਿਣਾ ਕਿ ਤੁਹਾਨੂੰ ਵੀ ਜਿਵੇਂ ਅੱਜ ਪਿਛਲਿਆਂ ਨੂੰ ਯਾਦ ਕਰਕੇ ਲਾਹਣਤਾਂ ਪਾਈਆਂ ਜਾ ਰਹੀਆਂ ਤੇ ਤੁਹਾਨੂੰ ਸ਼ਾਬਾਸ਼ ਦਿੱਤੀ ਜਾਊਗੀ ਕਿ ਤੁਸੀਂ ਪਿਛਲੀ ਜਿਹੜੀਆਂ ਗਲਤੀਆਂ ਹੋਈਆਂ ਤੁਹਾਡੀਆਂ ਸਰਕਾਰਾਂ ਵੇਲੇ, ਵੱਡੇ ਦਿਲ ਨਾਲ ਅੱਜ ਮਾਫੀ ਮੰਗ ਲਓ ਤਾਂ ਕਿ ਸਾਰੇ ਪੰਜਾਬੀ ਤੁਹਾਨੂੰ ਸ਼ਾਬਾਸ਼ ਦੇਣਗੇ।
ਜੀ ਬਾਜਵਾ ਸਾਹਿਬ ਜੀ, ਮਾਈਕ ਔਨ ਕਰਿਓ।
ਸੋ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਹਾਂ।
ਤੌਰ ਇਹਨਾਂ ਦੀ ਹਰ ਜਿਹੜੀ ਇਹਨਾਂ ਨੇ ਰੱਖੀ ਗੱਲ ਏ, ਅਸੀਂ ਮੰਨਣ ਨੂੰ ਤਿਆਰ ਹਾਂ। ਜੇ ਕੇਜਰੀਵਾਲ ਸਾਹਿਬ ਪਹਿਲੇ ਜਦੋਂ ਮਾਨ ਸਾਹਿਬ ਨਾਲ ਬੈਠੇ ਸੀ, ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਮੈਂ ਹਰਿਆਣੇ ਨੂੰ ਉਹਦਾ ਹੱਕ ਦਵਾ ਕੇ ਰੱਖਾਂਗਾ ਪਾਣੀ ਦਾ, ਜੇ ਉਹ ਮੰਗ ਜਾਣ ਤਾਂ ਮੈਂ ਵੀ ਬਕਾਇਦਾ ਤੌਰ ਇਸ ਨੂੰ ਕਬੂਲ ਕਰਾਂ। ਹਾਂਜੀ।
ਕੀ ਕਹਿ ਰਹੇ ਬਣਾਵਾਲੀ ਸਾਹਿਬ, ਕੀ ਕਹਿ ਰਹੇ ਤੁਸੀਂ?
ਮੈਂ ਸਪੀਕਰ ਸਾਹਿਬ ਇੱਕ ਗੱਲ ਇਤਿਹਾਸਕ ਕਹਿਣੀ ਚਾਹਣਾ, ਕੀ ਇਹ ਗੱਲ ਸੱਚ ਨਹੀਂ ਕਿ ਟੱਕ ਲਾਉਣ ਆਈ ਸੀ ਇੰਦਰਾ ਗਾਂਧੀ ਕਪੂਰੀ?
ਕੀ?
ਕੀ ਅਮਰਿੰਦਰ ਸਿੰਘ ਕਾਂਗਰਸ ਦਾ ਐਮਪੀ ਹੋ ਕੇ ਨਾਲ ਖੜਾ ਨਹੀਂ ਸੀ ਲਾ ਟੱਕ ਬੀਬੀ? ਮੈਂ ਇਤਿਹਾਸਕ ਗੱਲਾਂ ਕਰ ਰਿਹਾ ਗਾ, ਅੱਜ ਮਾਫੀ ਮੰਗੋ। ਕੀ ਮੇਰੀ ਗੱਲ ਸੁਣੋ, ਜੈਪੁਰ ਮੈਂ ਪੁੱਛਣਾ ਚਾਹਣਾ, ਤੁਸੀਂ ਦੱਸੋ ਇਕੱਤੀ ਸਪੀਕਰ ਸਾਹਿਬ ਇਕੱਤੀ ਬਾਰਾਂ ਉੱਨੀ ਸੌ ਇਕਿਆਸੀ ਨੂੰ
ਇੱਕ ਮਿੰਟ ਕਰ ਲੈਣ ਦਿਓ ਗੱਲ ਉਹਨਾਂ ਨੂੰ, ਸ਼ਾਇਦ ਮੰਗ ਲੈਣ। ਇੱਕ ਮਿੰਟ, ਇੱਕ ਮਿੰਟ ਰੁਕੋ, ਰੁਕੋ ਬਣਾਵਾਲੀ ਸਾਹਿਬ, ਹਾਂਜੀ
ਵੇਖੋ ਚੇਅਰਮੈਨ ਸਾਹਿਬ, ਬਹੁਤ ਚੰਗੇ ਮਾਹੌਲ ਦੇ ਵਿੱਚ ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਸਾਰੇ ਇਕੱਠੇ ਹੋਏ। ਆਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹਦਾ ਕੋਈ ਲਾਭ ਹੈ? ਜਦੋਂ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ, ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ। ਤੇ ਜੇ ਨਿਰਾ ਨਿਰਾ ਪ੍ਰਚਾਰ ਤੇ ਭੰਡੀ ਪ੍ਰਚਾਰ ਕਰਨ ਵਾਸਤੇ ਸੈਸ਼ਨ ਸੱਦਿਆ, ਤੇ ਫਿਰ ਲੋਕਾਂ ਨੂੰ ਕਹਿ ਦਿਓ ਕਿ ਇਹਦਾ ਪਰਪਸ ਕੁਝ ਨਹੀਂ, ਇਹਦਾ ਪਰਪਸ ਨਿਰਾ ਭੰਡੀ ਪ੍ਰਚਾਰ।
ਚਲੋ ਹਾਂਜੀ, ਕੰਟੀਨਿਊ। ਜੀ ਬਣਾਵਾਲੀ ਸਾਹਿਬ,
ਉਹ ਤਾਂ ਤੁਸੀਂ ਆਪਣੇ ਮੀਮੋ ਪਾਈ ਫਿਰਦੇ ਹੋ ਪਾਣੀ ਬੰਦ ਕਰਨ ਦੇ, ਪਾਣੀ ਪੂਰਾ।
ਮਾਣਯੋਗ ਸਪੀਕਰ ਮਾਣਯੋਗ ਸਪੀਕਰ ਸਾਹਿਬ, ਜਦੋਂ ਡਾਕਟਰ ਸਾਹਿਬ ਕੋਲੇ ਜਾਂਦੇ ਆ, ਪਹਿਲਾਂ ਬਿਮਾਰੀ ਪੁੱਛਦਾ ਕਿਵੇਂ ਸ਼ੁਰੂ ਹੋਈ ਸੀ, ਇਹਦੀ ਹਿਸਟਰੀ ਕਿਵੇਂ ਸੀਗੀ, ਤਾਂ ਹਿਸਟਰੀ ਤੇ ਦਾ ਮਾਫੀ ਮੰਗਣ।
ਬਣਾਵਾਲੀ ਸਾਹਿਬ।
ਅੱਜ ਜੇ ਉਹ ਗਲਤੀਆਂ ਨਾ ਕੀਤੀਆਂ ਹੁੰਦੀਆਂ, ਅੱਜ ਪੰਜਾਬ ਨੂੰ ਆ ਦਿਨ ਨਹੀਂ ਵੇਖਣੇ ਪੈਂਦੇ ਸੀਗੇ। ਇਸ ਕਰਕੇ ਕਹਿਣਾ ਕਿ ਇਕੱਤੀ ਬਾਰਾਂ ਇਕਿਆਸੀ ਨੂੰ ਜੋ ਸਮਝੌਤਾ ਹੋਇਆ, ਬੁਲਾ ਕੇ ਦਰਬਾਰਾ ਸਿੰਘ ਦੀ ਧੌਣ ਤੇ ਗੋਡਾ ਰੱਖ ਕੇ ਦਸਤਖਤ ਕਰਾਏ ਗਿਆ ਜੈਪੁਰ ਸੱਦ ਕੇ, ਉਹਦੇ ਪੰਜਾਬ ਦੀ ਸਾਹ ਘੁੱਟਤੀ ਸੀਗੀ। ਇਸ ਤੋਂ ਇਲਾਵਾ ਦੂਜੀ ਗੱਲ ਮੈਂ ਹੋਰ ਕਹਿਣੀ ਚਾਹਣਾ, ਮੈਂ ਹੋਰ ਗੱਲ ਕਹਿਣੀ ਚਾਹਣਾ, ਬਾਜਵਾ ਸਾਹਿਬ ਸੁਣ ਲਿਓ, ਮਗਰੋਂ ਤੁਹਾਡੇ ਬੁਲਾਰਿਆਂ ਨੇ ਬੋਲਣਾ, ਜਵਾਬ ਦੇ ਦਿਓ।